ਪੰਜਾਬੀ ਦੇ ਪੈਂਤੀ ਅੱਖਰਾਂ ਨਾਲ ਗੁਰੂ ਦਾ ਸ਼ੁਕਰਾਨਾ ਇਸ ਤਰ੍ਹਾਂ ਹੈ। ਊੜਾ ਉੱਠ ਕੇ ਉਸ ਦਾ ਨਾਮ ਲਈਏ। ਆੜਾ ਅੱਜ ਜੋਗੇ ਜਿਸ ਨੇ ਸਾਹ ਦਿੱਤੇ। ਈੜੀ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਨੇ। ਸੱਸਾ ਸੁੱਖਾਂ ਦੇ ਮੀਂਹ ਵਰਸਾ ਦਿੱਤੇ। ਹਾਹਾ ਹੱਦ ਨਾ ਉਸ ਦੀਆਂ ਰਹਿਮਤਾਂ ਦੀ। ਕੱਕਾ ਕਲੇਸ਼ ਸਭ ਮਿਟਾ ਦਿੱਤੇ। ਖੱਖਾ ਖਿਮਾ ਸਾਡੀਆਂ ਗਲਤੀਆਂ ਦੀ। ਗੱਗਾ ਗਲ ਲਾਇਆ ਸਾਨੂੰ। ਘੱਗਾ ਘਾਟ ਨਾ ਕੋਈ ਰਹਿਣ ਦਿੱਤੀ। ਨਈਆ ਮੰਗਣ ਤੋਂ ਪਹਿਲਾਂ ਹੀ ਦੇਈ ਜਾਂਦਾ। ਚੱਚਾ ਚਿੰਤਾ ਵਿਅਰਥ। ਛੱਛਾ ਛੱਡ ਦਿੱਤੀ ਮਨ ਸ਼ੁਕਰ ਵਿੱਚ ਆਇਆ। ਜੱਜਾ ਜਗਤ ਨੂੰ ਜ਼ਿੰਦਗੀ ਦੇਣ ਵਾਲਾ। ਝੱਝਾ ਝੂਠ ਕਰਕੇ। ਞਈਆਂ ਨਿਆਣਿਆ ਸੀ। ਟੈਂਕਾ ਟੁੱਟਿਆ ਮਾਣ। ਠੱਠਾ ਠੋਕਰਾਂ ਖਾ ਕੇ। ਡੱਡਾ ਡੋਬਦਾ ਖੁਦ ਨੂੰ ਜਾਣਿਆ ਸੀ। ਢੱਡਾ ਢੇਰੀਆਂ ਢਾਹ ਕੇ ਬੈਠ ਗਏ ਸੀ। ਨਾਣਾ ਕੌਣ ਸੀ ਜਿਹਨੇ ਪਛਾਣਿਆ ਸੀ। ਤੱਤਾ ਤੱਤ ਛਿਨ ਆਇਆ ਬਖਸ਼ਿੰਦ ਦਾਤਾ। ਥੱਥਾ ਥੱਕਿਆ ਥਿਰ ਕਰ ਮਾਣਿਆ ਸੀ। ਦੱਦਾ ਦਿਲ ਸਾਡਾ ਪਲ ਪਲ ਡੋਲਦਾ ਏ, ਕਿਵੇਂ ਏਸ ਨੂੰ ਧੱਦਾ ਧਰਵਾਸ ਹੋਵੇ। ਨੰਨਾ ਨਾਮ ਉਸ ਦਾ ਨਿਸ਼ਚੇ ਨਾਲ ਜਪੀਏ, ਮਨ ਕਦੀ ਨਾ ਸਾਡਾ ਨਿਰਾਸ਼ ਹੋਵੇ। ਪੱਪਾ ਪੂਰਨ ਪਰਮੇਸ਼ਰ ਦੇ ਨਾਲ ਜੁੜ ਕੇ। ਫੱਫਾ ਫਿਕਰ ਫਾਕੇ ਸਾਰੇ ਮੁੱਕਦੇ ਨੇ। ਬੱਬਾ ਬੋਲੀਏ ਨਾ ਬੁਰੇ ਬੋਲ ਮੁਖੋਂ। ਭੱਬਾ ਭਲਾ ਕੀਤਿਆਂ ਸੁੱਖ ਢੁੱਕਦੇ ਨੇ। ਮੱਮਾ ਮੈਂ ਨੂੰ ਮਾਰਨਾ ਬਹੁਤ ਔਖਾ। ਯਈਆ ਯਤਨ ਕਰੀਏ ਸਾਗਰ ਸੁੱਕਦੇ ਨੇ। ਰਾਰਾ ਰਤਾ ਨਾ ਡੋਲੇ ਈਮਾਨ ਜੇਕਰ। ਲੱਲਾ ਲੱਖਾਂ ਤੂਫਾਨ ਆਉਂਦੇ ਰੁਕਦੇ ਨੇ। ਵਾਵਾ ਵਾਹਿਗੁਰੂ ਵਾਹਿਗੁਰੂ ਕਰੀ ਜਾਈਏ। ਡਾਡਾ ਡੜਕਦਾ ਅੰਦਰੋਂ ਨਾਸ਼ ਹੁੰਦਾ। ਅੱਖਰ ਗੁਰਮੁਖੀ ਗੁਰਮੁਖ ਬਣਾ ਦਿੰਦੇ, ਜਪੀਏ ਸਦਾ ਨਾਮ ਉਸਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।